ਉਡੀਕਾਂ, ਉਡੀਕਾਂ, ਉਡੀਕਾਂ ਤੇਰੇ ਆਉਣ ਦੀਆਂ। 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 ਉਡੀਕਾਂ, ਉਡੀਕਾਂ ਤੇਰੇ ਆਉਣ ਦੀਆਂ। ਉਡੀਕਾਂ, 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 ਉਡੀਕਾਂ ਤੇਰੇ ਆਉਣ ਦੀਆਂ। ਉਡੀਕਾਂ, ਉਡੀਕਾਂ, ਉਡੀਕਾਂ ਤੇਰੇ ਆਉਣ ਦੀਆਂ। ਉਡੀਕਾਂ, ਉਡੀਕਾਂ।
ਅਜਾਦ ਰੰਗ ਮੰਚ ਕਲਾ ਭਵਨ ਫਗਵਾੜਾ ਦੇ ਨਾਟਕ ਵਿਹੜੇ ਵਿੱਚ ਅੱਜ ਸਾਡੇ ਇਲਾਕੇ ਦੀ ਸ਼ਾਨ, ਸਾਡੇ ਦੁਆਬੇ ਦੇ ਪਿੰਡ ਵਿਰਕਾਂ ਵਿੱਚ ਰਹਿੰਦੇ ਬੜੇ ਵੈਲ ਨੋਨ ਪਹਿਲਵਾਨ HARMESH PAHALWAN VIRKAN ਪਹੁੰਚੇ ਆ। ਸਾਡੇ ਉਡੀਕਾਂ ਪ੍ਰੋਗਰਾਮ ਵਿੱਚ ਉਹਨਾਂ ਦਾ ਸਵਾਗਤ ਹੈ ਔਰ ਅਸੀਂ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਪਹਿਲਵਾਨੀ ਬਾਰੇ ਔਰ ਹੋਰ ਵੀ ਜਿਹੜੇ ਸਾਡੇ ਬੱਚਿਆਂ ਵਿੱਚ ਔਰ ਸਾਡੇ ਆਉਣ ਵਾਲੀ ਪੀੜ੍ਹੀ ਵਿੱਚ ਨਸ਼ੇ ਫੈਲ ਰਹੇ ਆ, ਉਹਨਾਂ ਬਾਰੇ ਵੀ ਸਾਰੀਆਂ ਖੁੱਲ੍ਹ ਕੇ ਗੱਲਾਂ ਹੋਣਗੀਆਂ। ਸੋ ਹਰਮੇਸ਼ ਜੀ, ਤੁਹਾਡਾ ਸਾਡੇ ਇਸ ਉਡੀਕਾਂ ਪ੍ਰੋਗਰਾਮ 'ਚ ਆਉਣ 'ਚ ਬਹੁਤ ਬਹੁਤ ਸਵਾਗਤ। ਔਰ ਪਹਿਲਾਂ ਤਾਂ ਤੁਸੀਂ ਆਪਣੇ ਸਾਨੂੰ ਬਚਪਨ ਬਾਰੇ ਦੱਸੋ।
ਮੈਮ, ਮੇਰਾ ਜਿਹੜਾ ਬਚਪਨ ਹੈ ਉਹ ਪਿੰਡ ਵਿਰਕਾਂ ਦੇ ਵਿੱਚ ਹੀ, ਛੋਟਾ ਮੇਰਾ ਜਨਮ ਵਿਰਕਾਂ ਦਾ ਹੀ ਹੈ ਜੀ।
ਹਾਂਜੀ।
ਮੇਰੇ ਫਾਦਰ ਸਾਹਿਬ ਬਿਜਲੀ ਬੋਰਡ 'ਚ ਜੋਬ ਕਰਦੇ ਸੀ।
ਠੀਕ।
2004 ਦੇ ਐਕਸਪਾਇਰ ਹੋ ਗਏ ਜੀ। ਤੇ ਮੇਰਾ ਪਿੰਡ ਜਿਹੜਾ ਵਿਰਕਾਂ, ਬਚਪਨ ਵਿਰਕਾਂ ਵਿੱਚ ਹੀ ਗੁਜ਼ਰਿਆ ਜੀ ਮੇਰਾ।
ਤੇ ਜਨਮ ਤੋਂ ਵੀ ਤੁਸੀਂ ਸੋਚ ਲਿਆ ਸੀ ਕਿ ਮੈਂ ਪਹਿਲਵਾਨ ਬਣਨਾ ਕਿ ਕੋਈ ਹਾਦਸਾ ਹੋਇਆ ਤਾਂ?
ਨਹੀਂ, ਸੋਚਿਆ ਤਾਂ ਨਹੀਂ ਸੀਗਾ ਜੀ। ਜਦੋਂ ਛੋਟਾ ਸੀ ਨਾ ਜੀ, ਸਾਡੇ ਪਿੰਡ ਦੇ ਵਿੱਚ ਦੋ ਛਿੰਝਾਂ ਪੈਂਦੀਆਂ ਹੁੰਦੀਆਂ ਸੀਗੀਆਂ ਜੀ।
ਹਾਂਜੀ।
ਛੋਟੇ ਸਿਰਫ ਬੱਚਿਆਂ ਦੀ ਕੁਸ਼ਤੀਆਂ ਉਹਨਾਂ ਨੇ ਕਰਵਾਉਣੀਆਂ। ਤੇ ਸਕੂਲ ਦੇ ਟਾਈਮ 10-11 ਵਜੇ ਛੁੱਟੀ ਹੋਣੀ, 11 ਕੁ ਵਜੇ ਜਦੋਂ ਛਿੰਝ ਪੈਣੀ ਤਾਂ ਅਸੀਂ ਸਕੂਲੋਂ ਦੌੜ ਆਉਣਾ ਵੀ ਛਿੰਝ ਪੈਣ ਵਾਲੀ ਹੈ ਨਾ। ਤੇ ਉਸ ਤੋਂ ਉਪਰੰਤ ਉੱਥੇ ਦੋ ਤਿੰਨ ਵਾਰੀ ਘੁਲਣ ਦਾ ਮੌਕਾ ਮਿਲਿਆ ਤੇ ਮਨ ਦੇ ਵਿੱਚ ਇੱਕ ਇੱਛਾ ਜ਼ਾਹਰ ਹੋਈ ਵੀ ਇਹਨੂੰ ਅੱਗੇ ਨੂੰ ਲਿਜਾਇਆ ਜਾਵੇ। ਵੀ ਮੈਨੂੰ ਆਪਣੇ ਆਪ ਨੂੰ ਖੁਸ਼ੀ ਮਹਿਸੂਸ ਸੀ, ਮੈਨੂੰ ਪਟਕੇ 'ਤੇ ਉਹਨਾਂ ਨੇ ਘੁਲਾਇਆ ਅਤੇ ਮੈਂ ਉਹ ਪਟਕੇ ਦੀ ਕੁਸ਼ਤੀ ਜਿੱਤੀ। ਅਤੇ ਇੱਕ ਸਾਡੇ ਬੜੇ ਨਾਲ ਹੀ ਘਰ ਸੀਗਾ ਜੀ, ਅਤੇ ਉਹਨਾਂ ਨੇ ਉਹ ਪਹਿਲਾਂ ਤੋਂ ਭਲਵਾਨ ਜਾਂਦੇ ਸੀ, ਗੁਰੂ ਨਾਨਕ ਕੋਲ ਜਾਂਦੇ ਸੀ ਪਹਿਲਵਾਨੀ ਕਰਨ। ਅਤੇ ਉਹ ਮੈਨੂੰ ਵੈਸੇ ਹੀ, ਮੈਂ ਛੋਟੀ ਜਿਹੀ ਨਿੱਕਰ ਜਿਹੀ ਪਾਈ ਉਹ ਅਤੇ ਸਾਈਕਲ 'ਤੇ ਮੈਂ ਉਹਨਾਂ ਦੇ ਨਾਲ ਚਲੇ ਗਿਆ। ਜਦੋਂ ਦੇਖਿਆ ਜਾ ਕੇ, ਮੈਨੂੰ ਉਹਨੇ ਦੱਸਿਆ ਨਹੀਂ ਵੀ ਕਿੱਥੇ ਚੱਲੇ ਕਿੱਥੇ ਨਹੀਂ। ਜਦੋਂ ਦੇਖਿਆ ਜਾ ਕੇ ਉੱਥੇ ਕੁਸ਼ਤੀ ਦੀ ਸਿਖਲਾਈ ਮਿਲ ਰਹੀ ਸੀ, ਬੜਾ ਅੱਛਾ ਮਹਿਸੂਸ ਹੋਇਆ। 2 ਦਿਨ ਘਰਦਿਆਂ ਤੋਂ ਚੋਰੀ ਮੈਂ ਜਾਂਦਾ ਰਿਹਾ ਅਤੇ ਤੀਸਰੇ ਦਿਨ ਮੈਨੂੰ ਆਪਣੇ ਫਾਦਰ ਸਾਹਿਬ ਨੂੰ ਦੱਸਣਾ ਪਿਆ ਵੀ ਮੈਨੂੰ ਤੁਸੀਂ ਉੱਥੇ ਭੇਜੋ, ਵੀ ਮੈਂ ਕੱਲ੍ਹ ਤੋਂ ਮੈਨੂੰ ਸਾਈਕਲ ਲੈ ਕੇ ਦਿਓ, ਵੀ ਮੈਂ ਉੱਥੇ ਜਾਇਆ ਕਰਨਾ। ਚਲੋ ਉਹਨਾਂ ਦੀ ਜਿਹੜੀ ਸੋਚ ਸੀ ਬਹੁਤ ਵਧੀਆ ਸੀ, ਉਹਨਾਂ ਨੇ ਮੈਨੂੰ ਦੂਸਰੀ ਗੱਲ ਨਹੀਂ ਕੀਤੀ। ਉਹਨਾਂ ਨੇ ਸਾਈਕਲ ਕੋਈ ਪੁਰਾਣਾ ਕਿਸੇ ਕੋਲ ਸੀਗਾ, ਉਹ ਲੈ ਦਿੱਤਾ ਅਤੇ ਮੈਂ ਉਹ ਸਾਈਕਲ 'ਤੇ ਗੁਰੂ ਨਾਨਕ ਕਾਲਜ ਭਲਵਾਨੀ ਕਰਨੀ ਸ਼ੁਰੂ ਕਰ ਦਿੱਤੀ ਜੀ।
ਅੱਜ ਤੋਂ ਬਹੁਤ ਸਾਲ ਪਹਿਲਾਂ ਕਿਸੇ ਪਿੰਡ ਦਾ ਨਾਮ ਉਹਦੇ ਪਹਿਲਵਾਨ ਦੇ ਨਾਮ ਤੇ ਜਾਣਿਆ ਜਾਂਦਾ ਸੀ, ਪਰ ਅੱਜ ਜਿਹੜਾ ਇਹ ਸਭ ਕੁਝ ਨਹੀਂ ਹੈ, ਇਹਦਾ ਕੀ ਕਾਰਨ ਹੈ?
ਉਹਦੇ ਵਿੱਚ ਦੇਖੋ ਕਾਰਨ ਜਿਹੜਾ, ਜਿਹੜੀ ਸਾਡੀ ਪੰਜਾਬ ਦੀ ਭਲਵਾਨੀ ਆ ਬਹੁਤ ਪਿੱਛੇ ਚਲੀ ਗਈ ਜੀ। ਫਗਵਾੜੇ ਦਾ ਕਾਫੀ ਨਾਂ ਸੀ, ਅੰਮ੍ਰਿਤਸਰ ਦਾ ਕਾਫੀ ਨਾਂ ਸੀ, ਜਲੰਧਰ ਦਾ ਕਾਫੀ ਨਾਂ ਸੀਗਾ। ਸਭ ਤੋਂ ਵੱਡੀ ਗੱਲ ਜਿਹੜੀ ਸਾਡੇ ਸੈਂਟਰ ਆ, ਅਖਾੜੇ ਜਿਹੜੇ ਚੱਲਦੇ ਆ ਜ਼ਿਆਦਾਤਰ ਸ਼ਮਸ਼ਾਨ ਘਾਟਾਂ ਦੇ ਵਿੱਚ ਹੀ ਆ, ਅਤੇ ਗੌਰਮੈਂਟ ਨੇ ਵੀ ਇਸ ਚੀਜ਼ ਨੂੰ ਅੱਗੇ ਨਹੀਂ ਲਿਆਂਦਾ ਜੀ। ਜਿਹੜੇ ਸੈਂਟਰ ਸੀਗੇ ਚੱਲਦੇ, ਅੱਛੇ ਚੱਲਦੇ ਸੀ, ਉਹਨਾਂ ਨੂੰ ਹੋਰ ਤਰੱਕੀ ਦਿੱਤੀ ਆ। ਅਤੇ ਮੇਰੀ ਸੋਚ ਆਪਣੀ ਜੀ, ਜਿਹੜੀ ਜਿੱਦਾਂ ਹੁਣ ਸ਼ਮਸ਼ਾਨ ਘਾਟਾਂ ਜਿਹੜੇ ਅਖਾੜੇ ਚੱਲਦੇ ਸੀ, ਮੁੰਡੇ ਉੱਥੇ ਵੀ ਬਹੁਤ ਵਧੀਆ ਸੀਗੇ ਜੀ, ਅਤੇ ਉਹਨਾਂ ਨੂੰ ਅਣਦੇਖਾ ਕੀਤਾ ਗਿਆ, ਉਹਨਾਂ ਨੂੰ ਉੱਦਾਂ ਦੀਆਂ ਫੈਸਿਲਿਟੀਆਂ ਨਹੀਂ ਮਿਲੀਆਂ, ਉਹ ਛਿੰਝਾਂ ਤੱਕ ਹੀ ਸੀਮਿਤ ਰਹਿ ਗਏ। ਅਤੇ ਸ਼ਾਇਦ ਉਹਨਾਂ ਨੂੰ ਜੇ ਅੱਛੇ ਉਸਤਾਦ, ਅੱਛੇ ਖਲੀਫੇ ਮਿਲ ਜਾਂਦੇ ਤਾਂ ਸ਼ਾਇਦ ਸਾਡੀ ਪੰਜਾਬ ਦੀ ਭਲਵਾਨੀ ਹੋਰ ਨਿਖਰ ਜਾਂਦੀ, ਹੋਰ ਅੱਗੇ ਜਾਂਦੀ।
ਤੁਸੀਂ ਆਪਣੇ ਇਲਾਕੇ ਵਿੱਚ ਆਪਣੇ ਲੈਵਲ ਤੇ ਅਖਾੜੇ ਲਵਾਏ ਆ?
ਹਾਂਜੀ, ਸਾਰੇ ਜਿੱਦਾਂ ਮੈਨੂੰ 97 98 ਦੀ ਛਿੰਝ ਸ਼ੁਰੂ ਕਰਵਾਈ ਹੈ ਜੀ ਅਸੀਂ ਬਿਰਕਾਂ ਦੇ ਵਿੱਚ, ਉਹ ਹੌਲੀ ਹੌਲੀ ਕਾਫੀ ਵੱਡਾ ਮੇਲਾ ਬਣ ਗਿਆ ਜੀ। ਇਸ ਟਾਈਮ ਆਲੇ ਦੁਆਲੇ ਪਿੰਡਾਂ ਦੇ ਵਿੱਚ ਲੋਕ ਦੇਖਣ ਆਉਂਦੇ ਆ। ਸਾਰੇ ਨਗਰ ਦੇ ਸਹਿਯੋਗ ਦੇ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ, ਸਾਡੀਆਂ ਕੁਛ ਸੁਸਾਇਟੀਆਂ ਚੱਲਦੀਆਂ ਉਹਨਾਂ ਦੇ ਸਹਿਯੋਗ ਦੇ ਨਾਲ ਦੰਗਲ ਬਹੁਤ ਵੱਡਾ ਚੱਲ ਪਿਆ ਜੀ, ਮੇਲਾ ਬਹੁਤ ਵੱਡਾ ਲੱਗਣ ਲੱਗ ਪਿਆ ਜੀ।
ਜਦੋਂ ਤੁਸੀਂ ਇਸ ਫੀਲਡ ਵਿੱਚ ਆਏ, ਤੁਸੀਂ ਦੇਖਿਆ ਕਿ ਮੈਂ ਪਹਿਲਵਾਨੀ ਵੱਲ ਜਾਣਾ, ਉਦੋਂ ਤੁਹਾਡੇ ਘਰ ਦੇ ਵਾਲਿਆਂ ਨੇ ਤੁਹਾਡਾ ਸਾਥ ਦਿੱਤਾ?
ਦੇਖੋ, ਮੇਰੇ ਫੈਮਿਲੀ ਦੇ ਵਿੱਚ ਕੋਈ ਸਪੋਰਟਸਮੈਨ ਨਹੀਂ ਸੀਗਾ ਜੀ। ਮੇਰੇ ਫਾਦਰ ਸਾਹਿਬ ਬਿਜਲੀ ਬੋਰਡ 'ਚ ਜੋਬ ਕਰਦੇ ਸੀ, ਉਹਨਾਂ ਕੋਲ ਉਨਾ ਕੁ ਸਮਾਂ ਹੁੰਦਾ ਸੀਗਾ ਅਤੇ ਉਹਨਾਂ ਨੇ ਆਉਣਾ ਜਾਣਾ, ਅਤੇ ਮੇਰੇ ਲੱਗਦਾ ਉਹ ਦੇਖਣ ਵੀ ਨਹੀਂ ਗਏ ਹੋਣੇ ਅਖਾੜੇ ਦੇ ਵਿੱਚ, ਅਤੇ ਬਹੁਤ ਅੱਛਾ ਲੱਗਾ ਜੀ ਉਹਨਾਂ ਨੂੰ। ਮੈਂ ਜਦੋਂ ਪਹਿਲੀ ਵਾਰੀ ਪਟਕੇ 'ਤੇ ਘੁਲਿਆ ਪਿੰਡ, ਅਤੇ ਉਹਨਾਂ ਨੂੰ ਬਹੁਤ ਅੱਛਾ ਮਹਿਸੂਸ ਹੋਇਆ ਜੀ।
ਅੱਛਾ, ਤੇ ਕੋਈ ਵੱਡਾ ਸਨਮਾਨ ਵੀ ਮਿਲਿਆ ਤੁਹਾਨੂੰ?
ਮੈਂ ਸੰਨ 2000 ਦੇ ਵਿੱਚ ਦੁਬਈ ਖੇਡਣ ਗਿਆ ਸੀਗਾ ਜੀ।
ਅੱਛਾ, ਆਪਣੇ ਲੈਵਲ ਤੇ ਕਿ?
ਨਹੀਂ, ਪੰਜਾਬ ਸਰਕਾਰ ਵੱਲੋਂ ਹੀ।
ਅੱਛਾ, ਹੋਰ ਵੀ ਕੋਈ ਨਾਲ ਗਿਆ ਸੀ ਕਿ ਇਕੱਲੇ ਹੀ ਗਏ ਸੀ?
ਕਾਫੀ ਟੀਮ ਸਾਡੀ ਪੂਰੀ ਪੰਜਾਬ ਦੀ, ਇੰਡੀਆ ਦੀ ਟੀਮ ਸੀਗੀ ਜੀ। ਗਏ ਜੀ ਤੇ ਉੱਥੇ ਚਲੋ ਉਹਨਾਂ ਨੇ ਬਹੁਤ ਵਧੀਆ ਰਿਸਪੌਂਸ ਸਾਡਾ ਪਾਕਿਸਤਾਨ ਦੇ ਨਾਲ ਔਰ ਹੋਰ ਵੀ ਅਲੱਗ-ਅਲੱਗ ਕੰਟਰੀ ਤੋਂ ਭਲਵਾਨ ਆਏ ਸੀ, ਉਹਨਾਂ ਦੇ ਨਾਲ ਸਾਡੇ ਜਿਹੜੇ ਦੰਗਲ ਹੋਇਆ, ਜਿਹੜਾ ਕੁਸ਼ਤੀ ਹੋਈਆਂ ਜਿਹੜੀਆਂ, ਤੇ ਸਾਡੇ ਪਿੰਡ ਦੇ ਬਹੁਤ ਲੋਕ ਦੇਖਣ ਆਏ ਸੀ। ਸਾਡੇ ਜਦੋਂ ਪੋਸਟਰ ਲੱਗੇ ਹੋਏ ਸੀ ਉੱਥੇ ਆਲੇ ਦੁਆਲੇ ਏਰੀਏ ਦੇ ਵਿੱਚ, ਤਾਂ ਮੈਂ ਤਾਂ ਕਿਸੇ ਨੂੰ ਦੱਸ ਕੇ ਵੀ ਨਹੀਂ ਗਿਆ ਸੀਗਾ। ਉਦੋਂ ਲੈਂਡਲਾਈਨ ਨੰਬਰ ਸੀਗੇ ਚੱਲਦੇ ਜੀ। ਤੇ ਦੋ ਤਿੰਨ ਦਿਨਾਂ ਦੇ ਵਿੱਚ ਚਲੋ ਪਹੁੰਚ ਜਾਣਾ ਪਿਆ ਉੱਥੇ। ਜਦੋਂ ਮੇਰੇ ਪੋਸਟਰ ਲੱਗੇ ਦੇਖੇ ਤਾਂ ਮੇਰੇ ਪਿੰਡ ਦਿਆਂ ਨੇ ਕਾਫੀ ਅੱਛਾ ਮਹਿਸੂਸ ਕੀਤਾ ਉਹਨਾਂ ਨੇ। ਤੇ ਉੱਥੇ ਦੀ ਜਿਹੜੀ ਟਿਕਟ ਵੀ ਸੀਗੀ, ਉੱਥੇ ਟਿਕਟਾਂ ਸੀਗੀਆਂ ਜੀ, ਕੋਈ ਦਰਾਮ, 20 ਦਰਾਮ, 50 ਦਰਾਮ, 100 ਦਰਾਮ, ਇਸ ਤਰ੍ਹਾਂ ਟਿਕਟ ਰੱਖੀ ਹੋਈ ਸੀ। ਤੇ ਫਿਰ ਜਦੋਂ ਦੇਖਿਆ ਉਹਨਾਂ ਨੇ ਵੀ ਸਾਡੇ ਪਿੰਡੋਂ ਭਲਵਾਨ ਘੁਲਣ ਆ ਰਿਹਾ, ਤੇ ਉਹਨਾਂ ਨੇ ਆਪਣੀ ਬਹੁਤ ਖੁਸ਼ੀ ਮਹਿਸੂਸ ਕੀਤੀ। ਫਿਰ ਮੇਰੇ ਪੇਰੈਂਟਸ ਨਾਲ ਵੀ ਇੱਧਰ ਗੱਲ ਕੀਤੀ, ਫਾਦਰ ਸਾਹਿਬ ਨਾਲ, ਵੀ ਸਾਨੂੰ ਬਹੁਤ ਖੁਸ਼ੀ ਆ ਵੀ ਤੁਸੀਂ ਉਹਦਾ ਕੋਈ ਕੰਟੈਕਟ ਨੰਬਰ ਦਿਓ ਸਾਨੂੰ। ਤੇ ਫਿਰ ਉਹਨਾਂ ਨੇ ਦੂਜੇ ਦਿਨ ਮੇਰੇ ਨਾਲ ਕੰਟੈਕਟ ਹੋਇਆ ਤੇ ਬਹੁਤ ਅੱਛਾ ਮਹਿਸੂਸ ਕੀਤਾ ਜੀ।
ਤੇ ਕਿਸੇ ਕੋਈ ਪਹਿਲਵਾਨ ਦਾ ਵੀ ਨਾਮ ਲਓਗੇ ਜਿਨ੍ਹਾਂ ਨੇ ਤੁਹਾਡੀ ਜ਼ਿੰਦਗੀ ਵਿੱਚ ਇਸ ਫੀਲਡ ਵਿੱਚ ਅੱਗੇ ਆਉਣ ਲਈ ਕੋਈ ਰੋਲ ਕੀਤਾ ਹੋਵੇ?
ਦੇਖੋ, ਅੱਜ ਕੱਲ੍ਹ ਜਿਹੜੀ ਭਲਵਾਨੀ ਹੈ ਨਾ ਜੀ, ਇਹਦੇ ਵਿੱਚ ਪੋਲਿਟਿਕਸ ਵੜ ਗਈ ਜ਼ਿਆਦਾ ਜੀ। ਪੋਲਿਟਿਕਸ ਵੜ ਗਈ। ਜੇ ਇੱਕ ਅਖਾੜੇ ਦੇ ਵਿੱਚ, ਸੈਂਟਰ ਦੇ ਵਿੱਚ 5, 7, 10 ਬੱਚੇ ਆਉਂਦੇ ਆ, ਤਾਂ ਉਹਨੂੰ ਦੋ ਨੂੰ ਪਹਿਲ ਦੇ ਰਹੇ ਆ ਤੇ ਬਾਕੀ ਜੋ ਬੱਚੇ ਆ ਉਹ ਡੰਮੀ ਆ। ਜੇ ਅਸੀਂ ਇੱਕ ਨਿਗਾਹ ਦੇ ਨਾਲ ਸਾਰੇ ਭਲਵਾਨਾਂ ਨੂੰ ਦੇਖੀਏ ਤਾਂ ਸ਼ਾਇਦ ਸਾਡੀ ਜਿਹੜੀ ਭਲਵਾਨੀ ਦਾ ਨਿਖਾਰ ਹੋ ਸਕਦਾ ਜੀ, ਬਚਾਅ ਹੋ ਸਕਦਾ। ਜਦੋਂ ਅਸੀਂ ਇੱਕ, ਜੇ 10 ਬੱਚੇ ਆਉਂਦੇ ਆ, ਜੇ ਅਸੀਂ ਦੋ ਨੂੰ ਪਹਿਲ ਦਈਏ ਤੇ ਉਹ ਜਿਹੜੇ ਬਾਕੀ ਵੀ ਪੇਰੈਂਟਸ ਭੇਜਦੇ ਆ ਆਪਣੇ ਬੱਚਿਆਂ ਨੂੰ, ਫਿਰ ਤਾਂ ਉਹਨਾਂ ਦੀ ਲਾਈਫ ਖਰਾਬ ਕਰਨ ਵਾਲਾ ਕੰਮ ਹੈ ਨਾ ਜੀ। ਜੇ 8-10 ਸਾਲ ਬੱਚਾ ਜਾਂਦਾ ਆ ਤੇ ਕੱਲ੍ਹ ਨੂੰ ਉਸਤਾਦ ਹੀ ਉੱਠ ਕੇ ਇਹ ਗੱਲ ਕਹਿ ਦੇਵੇ, "ਯਾਰ, ਤੂੰ ਤਾਂ ਕੋਈ ਭਲਵਾਨ ਹੀ ਹੈ ਨਹੀਂ," ਵੀ ਤੂੰ ਭਲਵਾਨ, ਉਸਤਾਦ ਦੇ ਕੋਲ ਜਾਂਦਾ ਬੱਚਾ ਬਣਨ ਲਈ। ਇਹ ਤਾਂ ਉਸਤਾਦ ਦੀ ਰਿਸਪੌਂਸੀਬਿਲਟੀ ਹੈ ਨਾ ਵੀ ਬੱਚੇ ਨੂੰ ਭਲਵਾਨ ਬਣਾਉਣਾ ਜਾਂ ਮਤਲਬ ਉਹਨੂੰ ਡੰਮੀ ਬਣਾ ਕੇ ਰੱਖਣਾ ਸੀ। ਜਿਹੜੀ ਪੰਜਾਬ ਦੀ ਭਲਵਾਨੀ ਅੱਜ ਜਿੱਥੇ ਪਹੁੰਚਣੀ ਚਾਹੀਦੀ ਸੀ, ਉੱਥੇ ਨਹੀਂ ਪਹੁੰਚੀ ਜੀ।
ਡਾਊਨ ਗਈ ਆ।
ਡਾਊਨ ਗਈ ਜੀ।
ਤੇ ਆਹ ਜਿਹੜੇ ਨਸ਼ੇ ਫੈਲੇ ਪਏ ਆ ਸਾਰੇ ਪੰਜਾਬ 'ਚ, ਇਹਦੇ ਬਾਰੇ ਕੁਝ ਕਹੋਗੇ ਵੀ ਇਹਦਾ ਕਾਰਨ ਕੀ ਆ? ਕਿਉਂ ਨੌਜਵਾਨ ਜਿਹੜੇ ਆ ਇੱਧਰ ਝੁਕ ਰਹੇ ਆ? ਕਿੰਨੀ ਜਵਾਨੀ ਤਬਾਹ ਹੋ ਰਹੀ ਆ?
ਇਹ ਜਿਹੜੀ ਤੁਸੀਂ ਗੱਲ ਕੀਤੀ ਮੈਮ, ਪੰਜਾਬ ਦੀ ਨੌਜਵਾਨੀ ਜਿਹੜੀ, ਇਹ ਤਾਂ ਸਰਕਾਰਾਂ ਤੇ ਡਿਪੈਂਡ ਕਰਦੀ ਆ ਵੀ ਨਸ਼ੇ ਜਿਹੜੇ ਇਹ ਤਾਂ ਇੱਕ ਦਿਨ 'ਚ ਬੰਦ ਕਰਵਾ ਦੇਣ। ਲੋਕਡਾਊਨ ਲੱਗਾ ਸੀ, ਸਾਰਾ ਸਿਸਟਮ ਦੇਖੋ ਹਿਲਾ ਕੇ ਰੱਖ ਦਿੱਤਾ ਜੀ। ਨਸ਼ਾ ਤਾਂ ਇੱਕ ਦਿਨ 'ਚ ਬੰਦ ਹੋ ਜਾਵੇ। ਤੇ ਜਿਹੜੀ ਨੌਜਵਾਨ ਪੀੜ੍ਹੀ ਹੈ, ਇਹਨਾਂ ਨੂੰ ਵੀ ਆਪਣੇ ਆਪ ਨੂੰ ਸੋਚਣਾ ਚਾਹੀਦਾ, ਜਿਹੜੀ ਜ਼ਿੰਦਗੀ ਸਾਡੀ ਬਹੁਤ ਛੋਟੀ ਆ, ਚਾਹੇ ਤਾਂ ਇਹਨੂੰ ਨਸ਼ਾ ਕਰਕੇ ਗਵਾ ਲਓ ਤੇ ਚਾਹੇ ਇਹਨੂੰ ਅੱਛੇ ਮਤਲਬ ਕੋਈ ਸਪੋਰਟਸ ਵਾਲੀ ਲਾਈਨ ਵਾਲੇ ਪਾਸੇ ਚੱਲ ਪਾਓ। ਮਤਲਬ ਜ਼ਿੰਦਗੀ ਆਪਾਂ ਕੱਟਣ ਨਹੀਂ ਆਏ।
ਇਹ ਜਿਹੜੀ ਨਸ਼ੇ ਵਾਲੇ ਇਹ ਬੱਚੇ ਆ, ਚਲੋ ਸਾਡੇ ਪਰਿਵਾਰਾਂ 'ਚੋਂ ਹੀ ਆ, ਸਾਡੇ ਭਾਈ ਭਰਾ ਆ, ਜਿਹੜੀ ਇਹਨਾਂ ਨੂੰ ਗਾਈਡ ਕਰਨ ਵਾਲੇ ਗਲਤ ਮਿਲ ਗਏ। ਜੇ ਇਹਨਾਂ ਨੂੰ ਗਾਈਡ ਕਰਨ ਵਾਲੇ ਅੱਛੇ ਮਿਲ ਜਾਂਦੇ ਤਾਂ ਸ਼ਾਇਦ ਇਹਨਾਂ ਦੀ ਜੂਨ ਸੁਧਰ ਜਾਂਦੀ। ਸਾਡੇ ਪਿੰਡਾਂ ਦੇ ਮਾਹੌਲ ਨਹੀਂ ਸਹੀ। ਦੇਖੋ, ਜਿਹੜੀ ਸਭ ਤੋਂ ਵੱਡੀ ਗੱਲ, ਲੋਕ ਗੁਰੂ ਘਰਾਂ ਦੇ ਨਾਲੋਂ ਟੁੱਟ ਰਹੇ ਆ। ਸਾਡਾ ਜਿਹੜਾ ਕੋਈ ਕਲਚਰ ਵੀ ਹੈ ਨਹੀਂ ਸੀਗਾ, ਅਸੀਂ ਉਹ ਅਸੈਪਟ ਕਰ ਲਿਆ। ਪਿੰਡਾਂ ਦੇ ਵਿੱਚ ਜਿਹੜੇ ਮਾਹੌਲ ਜਿੱਦਾਂ ਦੇ ਪੈਦਾ ਅਸੀਂ ਜਿਹੜੀਆਂ ਸੁਸਾਇਟੀਆਂ ਬਣੀਆਂ ਆ ਜਾਂ ਕਮੇਟੀਆਂ ਬਣੀਆਂ ਆ, ਕਿਸੇ ਕਿਸੇ ਵੀ ਧਰਮ ਨੂੰ ਮੈਂ ਮਾੜਾ ਨਹੀਂ ਕਹਿੰਦਾ, ਸਾਰੇ ਧਰਮ ਸਾਡੇ ਸਤਿਕਾਰਯੋਗ ਆ। ਜਿੱਦਾਂ ਦੇ ਅਸੀਂ ਪਿੰਡਾਂ 'ਚ ਪ੍ਰੋਗਰਾਮ ਕਰਾਉਣੇ ਆ, ਸਾਡੀ ਨੌਜਵਾਨ ਜਿਹੜੀ ਪੀੜ੍ਹੀ ਆ, ਚਾਹੇ ਸਾਡੀਆਂ ਭੈਣਾਂ, ਚਾਹੇ ਸਾਡੀਆਂ ਬੱਚੇ ਆ, ਉਹਨਾਂ ਨੇ ਉਸ ਪਾਸੇ ਨੂੰ ਚੱਲਣਾ। ਜੇ ਹੁਣ ਪਿੰਡਾਂ ਦੇ ਵਿੱਚ, ਹੁਣ ਦੇਖੋ ਸਾਡੇ ਲਾਗੇ ਇੱਕ ਰੁੜਕਾ ਪਿੰਡ ਆ, ਉਹ ਅਕੈਡਮੀ ਬਹੁਤ ਵਧੀਆ ਚਲਾ ਰਹੇ ਆ, ਬੜਾ ਪਿੰਡ ਆ ਜੀ, ਉਹ ਅਕੈਡਮੀ ਬਹੁਤ ਵਧੀਆ ਚਲਾ ਰਹੇ ਆ। ਸਾਡੇ ਲਾਗੇ ਖੋਥੜਾਂ ਆ ਜੀ, ਇਹ ਬੜੀ ਵਧੀਆ ਅਕੈਡਮੀ ਚਲਾ ਰਹੇ ਆ। ਸੋ ਸਾਨੂੰ ਪਿੰਡਾਂ ਦਾ ਮਾਹੌਲ ਜਿਹੜਾ ਸਾਨੂੰ ਚੇਂਜ ਕਰਨਾ ਪੈਣਾ। ਜੋ ਅੱਜ ਜਿਹੜਾ ਨਸ਼ਾ ਆ, ਉਹ ਕਿਉਂ ਵੱਧ ਰਿਹਾ? ਬੱਚਿਆਂ ਨੂੰ ਕੋਈ ਗਾਈਡ ਕਰਨ ਵਾਲੇ ਹੈ ਨਹੀਂ। ਕੁਝ ਸਮਾਂ ਪਹਿਲਾਂ ਸੀਗਾ, ਜਿਹੜੇ ਬਜ਼ੁਰਗ ਸੀ ਉਹਨਾਂ ਤੋਂ ਬੱਚੇ ਡਰਦੇ ਸੀ। ਅੱਜ ਬੱਚੇ ਜਿਹੜੇ ਉਹ ਨਹੀਂ ਡਰਦੇ ਜੀ।
ਤੁਸੀਂ ਇੱਕ ਜਿਹੜਾ ਜਿਮ ਵੀ ਖੋਲ੍ਹਿਆ ਹੋਇਆ।
ਹਾਂਜੀ।
ਤੇ ਤੁਸੀਂ ਮੇਰਾ ਖਿਆਲ ਇਸ ਇਲਾਕੇ ਵਿੱਚ ਵੀ ਖੋਲ੍ਹਣਾ ਚਾਹੁੰਦੇ ਸੀ।
ਆਹ ਮੇਰੀ ਇੱਕ ਇੱਛਾ ਸੀਗੀ ਜੀ ਸਭ ਤੋਂ ਵੱਡੀ। ਮੈਂ ਪਿੰਡ ਵੀ ਸ਼ੁਰੂ ਕੀਤਾ ਸੀਗਾ ਜੀ ਅੱਜ ਤੋਂ 2-4 ਸਾਲ ਪਹਿਲਾਂ, ਬੱਚਿਆਂ ਨੂੰ ਸ਼ਾਮ ਨੂੰ ਫਰੂਟ ਵੰਡਣਾ ਤੇ ਹਾਂਜੀ।
ਆਪਣੇ ਪਾਕਟ ਚੋਂ।
ਕਿਸੇ ਕੋਈ ਸੀਨੀਅਰ ਦੇਖ ਲੈਣਾ ਪਿੰਡੋਂ, ਕੋਈ ਸਤਿਕਾਰਯੋਗ ਸਾਡੇ, ਉਹਨਾਂ ਨੂੰ ਲਿਆ ਕੇ ਵੀ ਆਓ ਜੀ, ਅਸੀਂ ਬੱਚੇ ਬੁਲਾਇਓ ਗਰਾਊਂਡ ਦੇ ਵਿੱਚ, ਇਹਨਾਂ ਨੂੰ ਤੁਸੀਂ ਆਪਣੇ ਹੱਥਾਂ ਦੇ ਨਾਲ ਫਰੂਟ ਦਿਓ, ਸ਼ਾਇਦ ਇਹ ਸਾਡੇ ਬੱਚੇ ਬਚ ਜਾਣ। ਤੇ ਉਹਦੇ ਵਿੱਚ ਸਭ ਤੋਂ ਵੱਡਾ ਸਾਡਾ ਜਿਹੜਾ ਕਾਸਟਿਜ਼ਮ, ਵੀ ਮੈਂ ਐਸਸੀ ਕਮਿਊਨਿਟੀ ਨੂੰ ਬਿਲੋਂਗ ਕਰਦਾ ਤੇ ਲੋਕਾਂ ਨੇ ਉਸ ਨਿਗਾਹ ਨਾਲ ਦੇਖਿਆ, ਯਾਰ ਇਹ ਸਾਡੇ ਸਿਰ ਤੇ ਲਿਆ ਕੇ ਬਿਠਾ ਦਿੱਤਾ।
ਓਹੋ।
ਫਿਰ ਮੈਨੂੰ ਆਪਣੇ ਨੂੰ ਥੋੜ੍ਹਾ ਫੀਲ ਹੋਇਆ ਇਸ ਗੱਲ ਨੂੰ ਵੀ ਨਹੀਂ, ਮੈਨੂੰ ਇਸ ਟਸਲ ਦੇ ਵਿੱਚ ਨਹੀਂ ਪੈਣਾ ਚਾਹੀਦਾ, ਮੈਨੂੰ ਇੱਥੋਂ ਪਿੱਛੇ ਮੁੜ ਜਾਣਾ ਚਾਹੀਦਾ। ਤੇ ਮੈਂ ਜਿੰਮ ਵੀ ਖੋਲ੍ਹਿਆ ਸੀ। ਮੈਂ ਤਕਰੀਬਨ ਜੇ ਮੈਨੂੰ ਕੋਈ ਬੱਚਾ ਆ ਕੇ ਕਹਿੰਦਾ ਵੀ ਸੀ ਨਾ, ਭਾਜੀ ਵੀ ਮੇਰੇ ਕੋਲ ਫੀਸ ਨਹੀਂ ਹੈਗੀ, ਵੀ ਮੈਂ ਜਿੰਮ ਕਰਨ ਦਾ ਮੇਰੀ ਇੱਛਾ ਆ, ਤੇ ਮੈਂ ਕਦੀ ਫੀਸ ਨੂੰ ਵੀ ਨਹੀਂ ਕਿਹਾ ਸੀ। ਮੇਰਾ ਪਿੰਡ ਤਕਰੀਬਨ ਕਾਫੀ ਬੱਚੇ ਆਉਂਦੇ ਸੀਗੇ, ਮੈਂ ਉਹਨਾਂ ਨੂੰ ਫੀਸ ਨੂੰ ਕਦੀ ਕਿਹਾ ਨਹੀਂ ਸੀ ਵੀ ਤੁਸੀਂ ਮੈਨੂੰ ਫੀਸ ਦਿਓ। ਜੇ ਕੋਈ ਫੰਕਸ਼ਨ ਪਿੰਡ ਹੋਣਾ, ਮੈਂ ਅਨਾਉਂਸ ਕਰਾਉਂਦਾ ਹੁੰਦਾ ਸੀ ਵੀ ਜਿੰਮ ਖੋਲ੍ਹਿਆ ਆ, ਤੁਹਾਨੂੰ ਫੀਸ ਦੇਣ ਦੀ ਲੋੜ ਨਹੀਂ, ਤੁਸੀਂ ਸਵੇਰੇ ਸ਼ਾਮ ਜਦੋਂ ਮਰਜ਼ੀ ਆਓ। ਤੇ ਮੈਂ ਉਹਨਾਂ ਤੋਂ ਕਦੀ ਫੀਸ ਵੀ ਨਹੀਂ ਲਈ ਸੀ।
ਤੇ ਤੁਸੀਂ ਆਪਣੇ ਪਰਿਵਾਰ ਦਾ ਕੋਈ ਮੈਂਬਰ ਤੁਹਾਡੀ ਸੋਚ ਨੂੰ ਅੱਗੇ ਲਿਜਾ ਸਕਿਆ?
ਮੇਰੇ ਫਾਦਰ ਸਾਹਿਬ ਦੀ ਸੋਚ ਜਿਹੜੀ ਬਹੁਤ ਅੱਛੀ ਸੀ ਜੀ। ਅੱਜ ਵੀ ਉਹਨਾਂ ਨੂੰ ਮੈਂ ਗਿਆਨ ਤਾਂ ਨਹੀਂ ਕਹਿ ਸਕਦਾ ਵੀ ਉਹ ਉਸ 24 ਘੰਟੇ ਮੇਰੇ ਨਾਲ ਹੈ ਜੀ।
ਅੱਛਾ।
ਤੇ ਕੁਛ ਜ਼ਿਆਦਾ ਉਹਨਾਂ ਦੀ ਜਿਹੜੀ ਸੋਚ ਆ, ਉਹੀ ਮੈਨੂੰ ਇੱਥੇ ਤੱਕ ਲੈ ਕੇ ਆਈ ਆ। ਸਭ ਤੋਂ ਵੱਡੀ ਮੈਨੂੰ ਮਾਣ ਹੈ ਇਸ ਗੱਲ ਦਾ ਵੀ ਪੇਰੈਂਟਸ ਜਿਹੜੇ ਆ, ਅੱਜ ਅਸੀਂ ਪੇਰੈਂਟਸ ਨੂੰ ਰਿਸਪੈਕਟ ਨਹੀਂ ਕਰਦੇ, ਬਹੁਤ ਪਿੱਛੇ ਚਲੇ ਗਏ ਜੀ ਅਸੀਂ ਜੀ। ਜਿਹੜੀ ਕਦਰ ਆ ਮਾਂ ਬਾਪ ਦੀ, ਉਹ ਜੀਂਦੇ ਜੀ ਆ। ਇਹ ਮਰਿਆਂ ਨੂੰ ਤਾਂ ਸਾਰੇ ਦੀਵੇ ਚੱਕੀ ਫਿਰਦੇ ਆ, ਕੋਈ ਘੀ ਚੱਕੀ ਫਿਰਦਾ। ਜੀਂਦਿਆਂ ਦੀ ਕਦਰ ਕਰੋ ਮਾਂ ਬਾਪ, ਇਸ ਤੋਂ ਵੱਧ ਕੇ ਕੁਛ ਨਹੀਂ ਸੀ।
ਆਮ ਦੇਖਣ ਵਿੱਚ ਆਇਆ ਕਿ ਜਦੋਂ ਕੋਈ ਅੱਛੀ ਸੋਚ ਲੈ ਕੇ ਜਾਂ ਸਮਾਜਿਕ ਕੰਮ ਵੱਲ ਜਾਂ ਸੋਸ਼ਲ ਸਰਵਿਸ ਵੱਲ ਅੱਗੇ ਵੱਧਦਾ ਆ ਤੇ ਪਤਨੀਆਂ ਕਈ ਵਾਰੀ ਉਹਨੂੰ ਪਿੱਛੇ ਨੂੰ ਖਿੱਚਦੀਆਂ। ਤੁਹਾਡੇ ਘਰ ਦਾ ਮਾਹੌਲ ਕੁਝ ਕਿਹੋ ਜਿਹਾ?
ਨਹੀਂ, ਮੇਰੇ ਲਈ ਬਹੁਤ ਵਧੀਆ ਹੈ ਜੀ। ਮੈਨੂੰ ਉਹਨਾਂ ਨੇ ਕਦੇ ਵੀ ਕਿੰਤੂ ਪਰੰਤੂ ਨਹੀਂ ਕੀਤੀ। ਜੇ ਮੈਂ ਦੋ ਟਾਈਮ ਜਾਣਾ ਤਾਂ ਮੇਰੀ ਡਾਈਟ ਦਾ ਵੀ ਪੂਰਾ ਖਿਆਲ ਰੱਖਿਆ ਉਹਨਾਂ ਨੇ।
ਸਾਥ ਦਿੱਤਾ ਹਮੇਸ਼ਾ। ਅੱਛਾ।
ਮੈਨੂੰ ਮਤਲਬ ਜਿਹੜਾ ਜੀਵਨ ਸਾਥੀ ਬਹੁਤ ਅੱਛਾ ਮਿਲਿਆ ਜੀ। ਮੇਰੇ ਬੱਚੇ, ਇੱਕ ਬੇਟਾ ਹੈ ਜੀ, ਮੇਰੀ ਬੇਟੀ ਆ, ਅਤੇ ਉਹ ਵੀ ਬਹੁਤ ਅੱਛੇ। ਮੇਰੀ ਮਾਤਾ।
ਉਹਨਾਂ 'ਚ ਕੋਈ ਬੀਜ ਪਾ ਸਕੇ ਹੋ?
ਮੇਰੀ ਸੋਚ ਸੀ ਜੀ ਵੀ ਉਹਨੂੰ ਬੇਟੇ ਆਪਣੇ ਨੂੰ ਭਲਵਾਨ ਬਣਾਵਾਂ, ਅਤੇ ਜਦੋਂ ਭਲਵਾਨੀ ਦਾ ਹਾਲਾਤ ਦੇਖਦੇ ਹਾਂ ਤਾਂ ਫਿਰ ਮਨ ਨਹੀਂ ਕਰ ਰਿਹਾ ਜੀ ਵੀ ਉਹਨੂੰ ਪਹਿਲਵਾਨੀ ਵਾਲੇ ਪਾਸੇ ਲੈ ਕੇ ਜਾਈਏ।
ਹੂੰ। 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 ਹੂੰ।
ਜੇ ਜਿੱਥੇ ਅਸੀਂ ਸੈਂਟਰਾਂ 'ਚ ਭੇਜਣਾ, ਜਦੋਂ ਉੱਥੇ ਦੇ ਉਸਤਾਦ ਜਿਹੜੀ ਉਦੋਂ ਪੋਲੀਟਿਕਸ ਵੜ ਗਈ ਜਿਹੜੀ ਨਾ ਜੀ, ਅਤੇ ਇਸ ਕਰਕੇ ਜਿਹੜੀ ਪਹਿਲਾਂ ਗੁਰੂਆਂ ਨੇ ਇੱਕ ਬਹੁਤ ਵੱਡਾ ਰੁਤਬਾ ਦਿੱਤਾ ਉਸਤਾਦਾਂ ਨੂੰ, ਖਲੀਫਿਆਂ ਨੂੰ, ਵੀ ਗੁਰੂ ਤੋਂ ਵੱਡਾ ਕੋਈ ਨਹੀਂ।
ਹੂੰ। ਹੂੰ।
ਜਦੋਂ ਗੁਰੂ ਹੀ ਇਹ ਗੱਲ ਉੱਠ ਕੇ ਕਹਿ ਦੇਵੇ, ਯਾਰ ਤੁਸੀਂ ਅਖਾੜੇ ਆਉਂਦੇ ਆ, ਦੋ ਟਾਈਮ ਆਉਂਦੇ ਆ, ਵੀ 8-10 ਸਾਲ ਲਾ ਕੇ, 15 ਸਾਲ ਲਾ ਕੇ, ਜਦੋਂ ਉਹੀ ਗੱਲ ਉਹੀ ਕਹਿ ਦੇਵੇ ਵੀ ਯਾਰ ਤੁਸੀਂ ਤਾਂ ਕੋਈ ਭਲਵਾਨ ਹੀ ਨਹੀਂ ਹੈਗੇ, ਫਿਰ ਮਨ ਨੂੰ ਬੜਾ ਦੁੱਖ ਲੱਗਦਾ।
ਹੂੰ। ਹੂੰ। ਹੂੰ।
ਜਦੋਂ ਬੱਚਿਆਂ ਨੂੰ ਮਤਲਬ ਜਿਹੜੇ ਜਾਂਦੇ ਆ ਸੈਂਟਰ ਦੇ ਵਿੱਚ, ਇੱਕ ਅੱਖ ਨਾਲ ਨਹੀਂ ਦੇਖਣਾ, ਤਾਂ ਫਿਰ ਮਨ ਨੂੰ ਦੁੱਖ ਲੱਗਦਾ ਜੀ।
ਹੂੰ।
ਇਸ ਕਰਕੇ ਮੈਂ ਸੈਂਟਰਾਂ ਦੇ ਵਿੱਚ ਘੁੰਮਦਾ ਆ, ਸਾਰੇ ਜਾਈਦਾ ਆ, ਅਤੇ ਫਿਰ ਜਦੋਂ ਇੱਕ ਦੋ 'ਤੇ ਪਹਿਲ ਦਿੰਦੇ ਨਾ ਜੀ, ਅਤੇ ਇੱਕ ਦੋ ਚੁਣੇ ਹੋ ਆ ਵੀ ਅਸੀਂ ਇਹਨਾਂ ਨੂੰ ਅੱਗੇ ਲੈ ਕੇ ਜਾਣਾ ਆ ਅਤੇ ਬਾਕੀ ਸਾਡੇ ਲਈ ਡਮੀਆਂ ਆ।
ਹੂੰ।
ਇਸ ਕਰਕੇ ਮੇਰਾ ਮਨ ਨਹੀਂ ਕਹਿ ਰਿਹਾ ਕਿ ਮੈਂ ਇਹਨਾਂ ਨੂੰ ਸਪੋਰਟਸ ਵਾਲੇ ਪਾਸੇ ਲੈ ਕੇ ਜਾਵਾਂ ਜੀ।
ਇਹਦਾ ਮਤਲਬ ਇਹ ਕਿ ਤੁਸੀਂ ਅੰਦਰ ਖਾਤੇ ਦੁਖੀ ਹੋ ਕਿ ਵਧੀਆ ਮਾਹੌਲ ਨਹੀਂ ਮਿਲ ਸਕਿਆ ਤੁਹਾਨੂੰ।
ਹਾਂ, ਇਹ ਤਾਂ ਮਨ ਨੂੰ ਠੇਸ ਪਹੁੰਚਦੀ ਹੈ ਜੀ। ਹਾਂਜੀ।
ਪੰਚਾਇਤ ਲੈਵਲ ਤੇ ਵੀ ਕੁਝ ਤੁਹਾਨੂੰ ਕਿਸੇ ਨੇ ਸਾਥ ਦਿੱਤਾ?
ਨਹੀਂ, ਮੈਂ ਸਾਥ ਬਹੁਤ ਮੈਨੂੰ ਵਾਲਾ ਵਧੀਆ ਨਹੀਂ ਮਿਲਿਆ। ਜੇ ਕਹੀਏ ਜੇ ਮੈਨੂੰ ਸਾਥ ਮਿਲਦਾ ਤਾਂ ਸ਼ਾਇਦ ਅੱਜ ਮੈਂ ਕੋਈ ਅੱਛਾ ਸੈਂਟਰ ਮੈਂ ਵੀ ਚਲਾਉਂਦਾ।
ਹੂੰ।
ਮੇਰੀ ਇੱਛਾ ਸੀ ਅਤੇ ਉੱਥੇ ਪੈਸਾ ਇਨਵੈਸਟ ਕਰਕੇ ਕਾਫੀ ਅਤੇ ਸੈਂਟਰ ਖੋਲ੍ਹਣੇ ਸੌਖੇ ਆ, ਚਲਾਉਣੇ ਬਹੁਤ ਔਖੇ ਔਖੇ ਆ ਜੀ। ਅਤੇ ਮੈਨੂੰ ਜੇ ਪਿੰਡੋਂ ਸਪੋਰਟ ਮਿਲਦੀ ਤਾਂ ਸ਼ਾਇਦ ਮੈਂ ਸੈਂਟਰ ਚਲਾਉਣ ਦਾ ਇੱਛੁਕ ਸੀ, ਪਰ ਹੁਣ ਜੇ ਮਨ ਦੀ ਇੱਛਾ ਹੈ ਸੈਂਟਰ ਚਲਾਉਣਾ, ਉਹ ਸਿਰਫ ਆਪਣੇ ਸਿਰ ਖੁਦ ਆਪਣੇ ਖਰਚੇ 'ਤੇ ਚਲਾਉਣਾ, ਵੀ ਮੈਂ ਨਹੀਂ ਚਾਹੁੰਦਾ ਵੀ ਮੈਨੂੰ ਕੋਈ ਹੈਲਪ ਕਰੇ। ਹਾਂ, ਜੇ ਹੈਲਪ ਦੀ ਗੱਲ ਆ ਗਈ ਤਾਂ ਫਿਰ ਉੱਥੇ ਵੀ ਕਿੰਤੂ ਪਰੰਤੂ ਹੋਣੀ ਹੈ। ਮੈਂ ਦੇਖੋ ਕੁਸ਼ਤੀ ਦੰਗਲ ਕਾਫੀ ਵੱਡਾ ਹਰੇਕ ਸਾਲ ਕਰਵਾਉਂਦੇ ਹਾਂ, ਅਤੇ ਉਹਦੇ ਲਈ ਵੀ ਦਿੱਕਤ ਬਹੁਤ, ਮੈਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ।
ਹੂੰ। ਹੂੰ।
ਸਾਡੇ ਪਿੰਡ ਹੀ ਦੋ ਕੁਸ਼ਤੀ ਦੰਗਲ ਸ਼ੁਰੂ ਹੋ ਗਏ, ਫਿਰ ਉੱਥੇ ਵੀ ਮਨ ਨੂੰ ਠੇਸ ਪਹੁੰਚੀ ਵੀ ਮੈਨੂੰ ਨਹੀਂ, ਵੀ ਪਿੰਡ ਦੇ ਵਿੱਚ ਟਸਲ ਨਹੀਂ ਚਾਹੀਦੀ,
ਹੂੰ। ਹੂੰ। ਹੂੰ।
ਅਤੇ ਮੈਨੂੰ ਆਪਣੇ ਆਪ ਨੂੰ ਬਹੁਤ ਜ਼ਿਆਦਾ ਫੀਲ ਹੋਇਆ ਇਸ ਗੱਲ ਨੂੰ। ਚਲੋ ਹੁਣ ਚਲੋ ਇੱਕੋ ਹੀ ਆ, ਜਿਹੜੀ ਪਿੰਡ ਦੇ ਵਿੱਚ ਪ੍ਰੋਗਰਾਮ ਹੈ ਉਹ ਇੱਕੋ ਹੀ ਹੋਣਾ ਚਾਹੀਦਾ ਸਾਰਿਆਂ ਦਾ। ਸਾਰੇ ਦਾ ਅਸੀਂ ਸਤਿਕਾਰ ਕਰਦੇ ਹਾਂ।
ਕਦੇ ਕੋਈ ਨੌਜਵਾਨ ਤੁਹਾਡੇ ਕੋਲ ਆਇਆ ਕਿ ਮੈਂ ਤੁਹਾਡੇ ਨਾਲ ਆ, ਆਪਾਂ ਇਹਨੂੰ ਹੋਰ ਅੱਗੇ ਲੈ ਕੇ ਜਾਵਾਂਗੇ?
ਹਾਂ, ਮੇਰੀ ਜਿਹੜੀ ਟੀਮ ਹੈ ਅੱਛੀ ਹੈ ਜੀ, ਮੇਰੀ ਟੀਮ ਅੱਛੀ ਹੈ ਜੀ। ਮੇਰੇ ਨਾਲ ਜਿਹੜੇ ਨੌਜਵਾਨ ਆ, ਕਦੀ ਕਿਸੇ ਲਈ ਮਾੜਾ ਨਹੀਂ ਸੋਚਿਆ। ਜਿਹੜੀ ਸਾਡੀ ਟੀਮ ਹੈ ਬਹੁਤ ਅੱਛੀ ਆ। ਸਾਡੇ ਸੀਨੀਅਰ ਵੀ ਆ, NRI ਵੀ ਆ, ਕਾਫੀ ਸੋਚਦੇ ਆ ਇਸ ਗੱਲ ਨੂੰ। ਪਰ ਜਦੋਂ ਕਾਸਟਇਜ਼ਮ ਆ ਜਾਂਦਾ ਨਾ, ਤੇ ਫਿਰ ਮਨ ਨੂੰ ਬਹੁਤ ਦੁੱਖ ਲੱਗਦਾ ਜੀ।
ਤੁਸੀਂ ਜਿਹੜੀ ਆਉਣ ਵਾਲੀ ਪੀੜ੍ਹੀ ਆ, ਉਹਦੇ ਲਈ ਕੋਈ ਸੁਨੇਹਾ?
ਮੇਰਾ ਸੁਨੇਹਾ ਇਹੀ ਹੈ ਜੀ ਵੀ ਜਿਹੜੀ ਨੌਜਵਾਨ ਪੀੜ੍ਹੀ, ਇਹਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਸਭ ਤੋਂ ਵੱਡਾ ਹੱਥ ਜਿਹੜਾ ਨਾ ਜੀ ਆਪਣੇ ਬੱਚੇ ਨੂੰ ਵਿਗਾੜਨ ਦੇ ਲਈ ਮਾਂ ਦਾ ਹੁੰਦਾ ਜੀ। ਮਾਂ ਬੱਚੇ ਨੂੰ ਚਾਹੇ ਵਿਗਾੜ ਸਕਦੀ ਆ ਅਤੇ ਚਾਹੇ ਬੱਚੇ ਨੂੰ ਸੁਧਾਰ ਸਕਦੀ। ਜਦੋਂ ਬੱਚਾ ਗਲਤ ਆ ਤਾਂ ਉਹਨੂੰ ਗਲਤ ਕਹਿਣਾ ਸਿੱਖੋ। ਸੋ ਜਿਹੜੀ ਜ਼ਿੰਦਗੀ ਸਾਡੀ ਬਹੁਤ ਛੋਟੀ ਆ, ਅਸੀਂ ਜ਼ਿੰਦਗੀ ਕੱਟਣ ਨਹੀਂ ਆਏ, ਅਸੀਂ ਜ਼ਿੰਦਗੀ ਜੀਉਣ ਆਏ ਹਾਂ। ਕੱਲ੍ਹ ਦਾ ਨਹੀਂ, ਅਸੀਂ ਕੱਲ੍ਹ ਦੀ ਜ਼ਿੰਦਗੀ ਨਹੀਂ ਜੀਣੀ, ਅੱਜ ਦੇ ਦਿਨ ਦਾ ਆਨੰਦ ਲੈਣਾ ਅਸੀਂ। ਉਹ ਕਿੱਦਾਂ ਲੈਣਾ, ਇਹ ਆਪਣੇ ਆਪ 'ਤੇ ਡਿਪੈਂਡ ਕਰਦਾ। ਚਾਹੇ ਉਹਨੂੰ ਨਸ਼ੇ ਕਰਕੇ ਪਾਗਲ ਹੋ ਜਾਓ, ਠੀਕ ਆ, ਅਤੇ ਚਾਹੇ ਇਹਨੂੰ ਅੱਛੀ ਜ਼ਿੰਦਗੀ ਨੂੰ ਸੁਧਾਰ ਕਰ ਲਓ ਜੀ ਆਪਣੀ 'ਚ।
ਤੇ ਰੋਟੀ ਰੋਜ਼ੀ ਲਈ ਹੋਰ ਕੀ ਤੁਹਾਡਾ ਸਾਧਨ ਆ?
ਮੇਰੇ ਇੱਕ ਦੋ ਕੰਮ ਚੱਲਦੇ ਹੈਗੇ ਆ ਜੀ ਅਤੇ ਬਹੁਤ ਵਧੀਆ ਜੀ, ਲਾਈਫ ਅੱਛੀ ਜੀ ਰਹੇ ਹਾਂ ਜੀ।
ਤੁਸੀਂ ਕੀ ਜਿਹੜੀ ਆ ਦੌੜ ਲੱਗੀ ਪਈ ਆ ਬਾਹਰ ਨੂੰ ਜਾਣ ਦੀ, ਉਹਦੇ ਵਿੱਚ ਵੀ ਸ਼ਾਮਲ ਹੋਣਾ ਚਾਹੁੰਦੇ ਹੋ ਕਿ?
ਦੇਖੋ, ਮੇਰੀ ਜਿਹੜੀ ਫੈਮਿਲੀ ਆ, ਮੇਰਾ ਦੀਪੂ ਆ ਜੀ, ਉਹ ਅਮਰੀਕਾ ਦੇ ਵਿੱਚ ਬੈਠਾ। ਉਹ ਚਾਹੁੰਦਾ ਆ ਵੀ ਤੁਸੀਂ ਇੱਥੇ ਨਾ ਰਹੋ ਜੀ। ਉਹਦੀ ਇੱਕ ਆਪਣੀ ਸੋਚ ਹੈ ਜੀ। ਤੇ ਚਲੋ ਸੋਚ ਵੀ ਹੈਗੀ ਵੀ ਚਲੋ ਜਿੱਦਾਂ ਦੇ ਹਾਲਾਤ ਹੋ ਗਏ ਇੱਥੇ, ਹੁਣ ਛੱਡਣ ਨੂੰ ਤਾਂ ਨਹੀਂ ਕਰਦਾ ਮਨ ਆਪਣਾ ਆਪਣਾ ਪਿੰਡ, ਭਾਈ ਭਰਾ, ਏਰੀਆ ਛੱਡਣ ਨੂੰ ਨਹੀਂ ਦਿਲ ਕਰਦਾ। ਵੀ ਜਦੋਂ ਹਾਲਾਤ ਆ ਜਾਂਦੇ ਆ ਤੇ ਫਿਰ ਮਨ ਡਰਦਾ ਵੀ ਇੱਥੋਂ ਨਿਕਲਣਾ ਹੀ ਚੰਗਾ ਆ। ਕਿ ਮੇਰੇ ਨਾਲ ਜਿਹੜੇ ਹਾਲਾਤ ਕਾਫੀ, ਚਲੋ ਮੈਂ ਕਿਸੇ ਨੂੰ ਦੋਸ਼ ਨਹੀਂ ਦਿੰਦਾ ਵੀ ਮੈਂ ਵੀ ਗਲਤ ਹੋ ਸਕਦਾ ਕਿਸੇ ਜਗ੍ਹਾ ਤੇ, ਅਸੀਂ ਉਹ ਮਤਲਬ ਮੁੜੇ ਹਾਂ ਉੱਥੋਂ। ਸੋ ਜਿਹੜੀ ਤੁਸੀਂ ਗੱਲ ਕੀਤੀ ਬਾਹਰ ਜਾਣ ਦੀ, ਇਹ ਸਮੇਂ ਦਾ ਕੁਛ ਨਹੀਂ ਪਤਾ ਜੀ। ਜਿਹੜੇ ਕਹਿੰਦੇ ਸੀ ਵੀ ਅਸੀਂ ਇੱਥੇ ਹੀ ਰਹਿਣਾ, ਉਹ ਅੱਜ ਉਹ ਵੀ ਉੱਥੇ ਪਰਦੇਸਾਂ ਵਿੱਚ ਬੈਠੇ ਆ ਜੀ।
ਇਹ ਜਿਹੜਾ ਪੰਜਾਬ ਖਾਲੀ ਹੋ ਰਿਹਾ, ਪਿੰਡਾਂ 'ਚ ਜਾਈਦਾ ਆ, ਅਸੀਂ ਪ੍ਰੋਗਰਾਮ ਲੈ ਕੇ ਜਾਂਦੇ ਹਾਂ ਔਰ ਦੇਖਦੇ ਹਾਂ ਕਿ ਹਰ ਘਰ 'ਚ ਜਿੰਦੇ ਲੱਗੇ ਪਏ ਆ, ਹਰ ਘਰ 'ਚ ਜਿੰਦੇ ਲੱਗੇ ਆ। ਇਹਦੇ ਬਾਰੇ ਤੁਸੀਂ ਚਿੰਤਤ ਹੋ?
ਦੇਖੋ, ਆਉਣ ਵਾਲਾ ਜਿਹੜਾ ਸਮਾਂ ਆ ਜੀ, ਤੁਸੀਂ ਇਹ ਘਰ ਸਾਡੇ ਖਾਲੀ ਹੋ ਗਏ ਸਾਰੇ ਜੀ। ਜਿਹੜੀ ਸਾਡੇ ਉਹਨਾਂ ਨੇ ਜਿਹੜੇ ਚਲੇ ਗਏ, ਉਹਨਾਂ ਨੇ ਮੁੜ ਕੇ ਵਾਪਸ ਆਉਣਾ ਨਹੀਂ। ਇੱਧਰਲੇ ਨੂੰ ਤਾਂ ਗਿਆ ਜਾ ਕੇ ਜੀ। ਦੇਖੋ, ਸੰਤੁਸ਼ਟੀ ਉੱਧਰ ਵੀ ਹੈ ਨਹੀਂ, ਸੰਤੁਸ਼ਟੀ ਜਿਹੜੀ ਹੈ ਮਨ ਨੂੰ ਇੱਧਰ ਵੀ ਹੈ ਨਹੀਂ। ਤੇ ਜਿਹੜੀ ਪਰਦੇਸ ਆ ਜੀ, ਇਹ ਪਰਦੇਸ ਕਹਿਣੇ ਸੌਖੇ ਆ ਜੀ, ਤੇ ਜਿਹੜੇ ਘਰ ਬਾਰ ਆ ਛੱਡਣੇ ਬਹੁਤ ਔਖੇ ਆ ਜੀ। ਹੁਣ ਤੁਸੀਂ ਪਰਦੇਸ ਦੀ ਗੱਲ ਕੀਤੀ, ਮੇਰੇ ਹੁਣ ਮਾਤਾ ਜੀ ਆ ਜੀ। ਦੇਖੋ, ਮੈਂ ਪਰਮਾਤਮਾ ਤੋਂ ਡਰ ਕੇ ਗੱਲ ਕਰਦਾ, ਮੇਰੇ ਲਈ ਮੇਰੀ ਮਾਂ ਰੱਬ ਆ ਜੀ।
ਮੈਂ ਉਹਨੂੰ ਛੱਡ ਕੇ ਨਹੀਂ ਜਾ ਸਕਦਾ ਜੀ। ਮਾਂ ਬਾਪ ਇੱਥੇ ਰੁਲ ਗਏ ਆ ਜੀ। ਹਾਲਾਤ ਤੁਸੀਂ ਦੱਸਿਆ ਵੀ ਘਰਾਂ ਦੇ ਜਿੰਦੇ ਲੱਗੇ, ਉਹਨਾਂ ਨੂੰ ਪਾਣੀ ਪਿਲਾਉਣ ਤੱਕ ਨਹੀਂ ਹੈਗਾ ਕੋਈ ਵੀ। ਜਿਹੜੇ ਬਜ਼ੁਰਗ ਆ ਸਾਡੇ ਰੁਲ ਗਏ ਜੀ। ਇਸ ਕਰਕੇ ਮੇਰੇ ਮਾਤਾ ਜੀ ਬੈਠੇ ਆ ਜੀ, ਜਦੋਂ ਤੱਕ ਹੈਗੇ ਆ ਜੀ ਉਹ ਪਹਿਲਾਂ ਕੋਸ਼ਿਸ਼ ਉਹਨਾਂ ਨੂੰ ਲੰਘਾਉਣ ਦੀ ਆ, ਟਰਾਈ ਕਰ ਰਹੇ ਹਾਂ ਜੀ ਅਸੀਂ, ਅਤੇ ਜਦੋਂ ਉਹ ਚਲੇ ਗਏ ਤਾਂ ਫਿਰ ਨੰਬਰ ਸਾਡਾ ਵੀ ਆ ਜੂ ਜੀ।
ਬਹੁਤ ਵਧੀਆ ਲੱਗਿਆ। ਕੋਈ ਗੱਲ ਜਿਹੜੀ ਮੇਰੇ ਕੋਲ ਪੁੱਛਣੀ ਰਹਿ ਗਈ ਹੋਵੇ, ਤੁਹਾਡੇ ਮਨ ਦੀ ਗੱਲ ਜੇ ਕੋਈ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਸਾਡੇ ਉਡੀਕਾਂ ਪ੍ਰੋਗਰਾਮ ਦੇ ਦਰਸ਼ਕਾਂ ਨੂੰ ਦੱਸੋ।
ਜਿਹੜਾ ਤੁਹਾਡਾ ਮੈਸੇਜ ਹੈ ਜੀ ਆਮ ਪਬਲਿਕ ਤੱਕ, ਮੈਂ ਮਤਲਬ ਕਈ ਵਾਰੀ ਮਨ ਦੇ ਵਿੱਚ ਵਿਚਾਰ ਆਉਂਦਾ, ਤੁਸੀਂ ਆਲੇ ਦੁਆਲੇ ਏਰੀਏ ਦੇ ਵਿੱਚ ਬਹੁਤ ਚੰਗਾ ਸੰਦੇਸ਼ ਲੈ ਕੇ ਜਾ ਰਹੇ ਆ। ਜੇ ਲੋਕ ਤੁਹਾਨੂੰ ਫੋਲੋ ਕਰਨ ਤਾਂ ਸ਼ਾਇਦ ਸਾਡੇ ਜਿਹੜੀ ਤੁਸੀਂ ਨਸ਼ਿਆਂ ਦੀ ਗੱਲ ਕਰਦੇ ਆ ਜਾਂ ਅੰਧ ਵਿਸ਼ਵਾਸ ਦੀ ਗੱਲ ਕਰਦੇ ਆ, ਤੇ ਸ਼ਾਇਦ ਇੱਕ ਚੰਗਾ ਮੈਸੇਜ ਜਿਹੜਾ ਤੁਸੀਂ ਦਿੰਦੇ ਆ ਲੋਕਾਂ ਨੂੰ, ਤਾਂ ਮੈਂ ਤਾਂ ਕਹਿੰਦਾ ਵੀ ਇਹਦੇ ਨਾਲ ਦੀ ਮੌਜ ਨਹੀਂ। ਪਿੰਡਾਂ ਪਿੰਡਾਂ ਦੇ ਵਿੱਚ ਤੁਸੀਂ ਜਾਂਦੇ ਆ, ਜਿਹੜੇ ਹੁਣ ਸਾਨੂੰ ਜਿੰਨਾ ਜਿੰਨਾ ਪਤਾ ਹੀ ਨਹੀਂ ਸਾਨੂੰ ਬਾਬਿਆਂ ਦਾ, ਅਸੀਂ ਉਹਨਾਂ ਨੂੰ ਬਾਬੇ ਮੰਨੀ ਬੈਠੇ ਹਾਂ ਜੀ। ਅਸਲੀ ਬਾਬੇ ਤਾਂ ਸਾਡੇ ਤੁਸੀਂ ਆ ਜੀ, ਜਿਹੜਾ ਤੁਸੀਂ ਲੋਕਾਂ ਨੂੰ ਇੱਕ ਅੱਛਾ ਮੈਸੇਜ ਦੇ ਰਹੇ ਆ। ਸੁਨੇਹਾ ਤੁਹਾਡਾ ਜੀ ਘਰ ਘਰ ਤੱਕ ਤੁਸੀਂ ਪਹੁੰਚਾ ਦਿੱਤਾ ਜੀ। ਲੋਕਾਂ ਨੂੰ ਅੰਧ ਵਿਸ਼ਵਾਸ ਚੋਂ ਕੱਢ ਰਹੇ ਆ, ਪਰ ਨਹੀਂ, ਸਾਡੇ ਲੋਕ ਫੇਰ ਉੱਥੇ ਹੀ ਜਾ ਰਹੇ ਆ ਜੀ। ਸਾਡੇ ਰਹਿਬਰ ਕਿੱਡੇ ਰਹਿਬਰ ਹੋਏ ਆ, ਲੋਕ ਸਾਡੇ ਉਹਨਾਂ ਦੇ ਮਗਰ ਨਹੀਂ ਲੱਗ ਰਹੇ। ਅਤੇ ਇਹ ਜਿਹੜਾ ਤੁਹਾਡਾ ਸੁਨੇਹਾ ਆ, ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਵੀ ਤੁਹਾਡਾ ਮਤਲਬ ਤੁਸੀਂ ਸਾਡੇ ਏਰੀਏ 'ਚ ਆ ਅਤੇ ਮੈਸੇਜ ਤੁਹਾਡਾ ਬਹੁਤ ਅੱਛਾ ਲੋਕਾਂ ਤੱਕ ਪਹੁੰਚ ਰਿਹਾ, ਜਿਹੜੇ ਸਮਝਣੇ ਵਾਲੇ ਆ, ਪਰ ਜਿਹੜੇ ਨਹੀਂ ਸਮਝਣੇ ਵਾਲੇ ਉਹਨਾਂ ਨੇ ਤਾਂ ਸਮਝਣਾ ਨਹੀਂ ਜੀ।
ਤੁਸੀਂ ਆਉਣ ਵਾਲੀ ਪੀੜ੍ਹੀ ਲਈ ਕੋਈ ਸੁਨੇਹਾ ਛੱਡੋਗੇ?
ਮੇਰਾ ਸੁਨੇਹਾ ਇਹੀ ਹੈ ਵੀ ਆਪਾਂ ਜ਼ਿੰਦਗੀ ਜਿਹੜੀ ਆ ਉਹਨੂੰ ਆਪਣੀ ਜ਼ਿੰਦਗੀ ਨੂੰ ਵਧੀਆ ਬਤੀਤ ਕਰੀਏ। ਸੋ ਮੇਰੀ ਹਰ ਇੱਕ ਬੱਚੇ ਨੂੰ ਬੇਨਤੀ ਹੈ ਵੀ ਨਸ਼ੇ ਛੱਡ ਦਿਓ। ਇਹ ਜਿਹੜਾ ਕੋਹੜ ਆ, ਤੁਸੀਂ ਆਪਣੇ ਪਿੱਛੇ ਮਾਂ ਬਾਪ ਤੁਹਾਡੇ ਜਿਹੜੇ ਸੀਗੇ ਉਹਨਾਂ ਨੇ ਬੜੇ ਨਸ਼ੇ ਕੀਤੇ, ਉਹਨਾਂ ਵੱਲ ਦੇਖ ਲਓ, ਤੁਹਾਡੇ ਹਾਲ ਕੀ ਸਰੀਰਾਂ ਦੇ ਹੋ ਗਏ। ਅਤੇ ਅੱਜ ਮਨ ਨੂੰ ਬੜਾ ਦੁੱਖ ਲੱਗਦਾ ਇਹ ਗੱਲਾਂ ਸੁਣ ਕੇ ਜਦੋਂ ਨਾ ਦੇਖੀਦਾ। ਮੈਂ ਰੋਜ਼ ਨਿੱਤ ਦੀ ਇਹਨਾਂ ਨੂੰ ਕੋਈ ਇੱਦਾਂ ਦੀ ਜਿਹੜਾ ਨਾ ਦੇਖਣ ਨੂੰ ਮਿਲਦਾ, ਜਦੋਂ ਕਿਸੇ ਬੱਚੇ ਵੱਲ ਦੇਖੀਦਾ ਨਾ ਤਾਂ ਮਨ ਬੜਾ ਪਰੇਸ਼ਾਨ ਹੁੰਦਾ ਇਸ ਗੱਲ ਨੂੰ ਵੀ ਮੈਂ ਇਹ ਚਾਹੁੰਦਾ ਵੀ ਜਿਹੜੇ ਪਿੰਡਾਂ ਦੇ ਮਾਹੌਲ ਹੈ, ਜਿੱਦਾਂ ਹੁਣ ਤੁਸੀਂ ਇੱਕ ਸਹੀ ਲਾਈਨ 'ਤੇ ਤੁਰੇ ਹੋ, ਜੇ ਲੋਕ ਤੁਹਾਨੂੰ ਅਸੈਪਟ ਕਰ ਲੈਣ ਤਾਂ ਸ਼ਾਇਦ ਸਾਡਾ ਸਮਾਜ ਥੋੜ੍ਹਾ ਜਿਹਾ ਬਚ ਸਕਦਾ ਜੀ।
ਹਰਮੇਸ਼ ਜੀ, ਜਿਹੜੇ ਬਾਹਰ ਬੈਠੇ ਆ ਦੂਰ ਦੁਰਾਡੇ ਸੱਤ ਸਮੁੰਦਰੋਂ ਪਾਰ, ਉਹਨਾਂ ਦੀ ਕਦੀ ਕੋਈ ਮਦਦ ਤੁਹਾਨੂੰ ਆਈ ਜਾਂ ਕੋਈ ਸਹਿਯੋਗ ਕਰਦੇ ਆ ਤੁਹਾਡੇ ਫੀਲਡ ਨੂੰ?
ਦੇਖੋ, ਜਿਹੜੇ NRI ਸਾਡੇ ਭਰਾ ਬਾਹਰ ਬੈਠੇ ਆ, ਦੇਖੋ ਕਾਫੀ ਦੁਨੀਆ ਬੈਠੀ ਬਾਹਰ। ਹਾਂਜੀ। ਸਭ ਤੋਂ ਵੱਡਾ ਉਹਨਾਂ ਦਾ ਜਿਹੜਾ ਜਿਗਰਾ ਆ ਜੀ, ਪੈਸਾ ਸਾਰਾ ਹਰ ਕੋਈ ਲਈ ਫਿਰਦਾ, ਪਰ ਜਿਹੜਾ ਆਪਣੇ ਪ੍ਰਦੇਸਾਂ ਦੇ ਵਿੱਚ ਰਹਿ ਕੇ ਪਿੰਡ ਬਾਰੇ, ਨਗਰ ਬਾਰੇ ਸੋਚਦਾ, ਤਾਂ ਉਹਦੇ ਨਾਲ ਦਾ ਨਜ਼ਾਰਾ ਹੈ ਨਹੀਂ ਕੋਈ ਵੀ। ਮੇਰਾ ਪੂਰਾ ਸਾਥ ਦਿੰਦੇ ਖੁੱਲ੍ਹ ਕੇ ਜੀ, ਤੇ ਮੇਰੀ ਪਿੱਠ ਨੂੰ ਥਾਪੜਦੇ ਵੀ, ਭਲਵਾਨਾ ਵੀ ਦੰਗਲ ਕਰਾ, ਹੋਰ ਵੀ ਜਿਹੜੇ ਪਿੰਡ ਦੇ ਵਿੱਚ ਕੋਈ ਪ੍ਰੋਗਰਾਮ ਹੈ ਅੱਛੇ, ਉਹ ਕਰਵਾ, ਅਸੀਂ ਤੇਰਾ ਹਰ ਤਰ੍ਹਾਂ ਸਾਥ ਦਿਆਂਗੇ। ਤੇ ਬੜੀ ਖੁਸ਼ੀ ਹੁੰਦੀ ਹੈ ਜੀ ਜਦੋਂ ਉਹਨਾਂ ਨੂੰ ਦੱਸੀਦਾ ਵੀ ਸਾਡਾ ਜਿਹੜਾ ਕੁਸ਼ਤੀ ਦੰਗਲ ਆ ਵੀ ਆਉਣ ਵਾਲਾ ਆ, ਤੇ ਉਹ ਚੰਗਾ ਸਹਿਯੋਗ ਦੇ ਰਹੇ ਆ। ਕੁਛ ਪਰਿਵਾਰ ਇੱਦਾਂ ਦੇ ਆ ਜਿਹੜੇ ਆਪਣੇ ਪੇਰੈਂਟਸ ਲਈ ਉਹ ਇਸ ਦੁਨੀਆ 'ਤੇ ਨਹੀਂ ਹੈਗੇ, ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਲਈ ਉਹਨਾਂ ਦੀਆਂ ਫੋਟੋ ਭੇਜਦੇ ਮੈਨੂੰ ਤੇ ਉਹਨਾਂ ਦੇ ਲਈ ਪੈਸੇ ਭੇਜਦੇ ਵੀ ਸਾਡੇ ਪਰਿਵਾਰ ਵੱਲੋਂ ਆ। ਤੇ ਉਹ ਬੜੀ ਖੁਸ਼ੀ ਹੁੰਦੀ ਇਸ ਗੱਲ ਦੀ ਵੀ ਪ੍ਰਦੇਸਾਂ ਦੇ ਵਿੱਚ ਰਹਿ ਕੇ ਵੀ ਜਿਹੜਾ ਸਾਡੇ ਪਿੰਡ ਦਾ ਆਪਣੇ ਮਾਂ-ਬਾਪ ਨੂੰ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਲਈ ਇਸ ਕੁਸ਼ਤੀ ਦੰਗਲ ਲਈ ਮੇਰਾ ਸਹਿਯੋਗ ਦਿੰਦੇ ਆ। ਤੇ ਮੈਂ ਉਹਨਾਂ NRI ਵੀਰਾਂ ਦਾ ਤਹਿ ਦਿਲੋਂ ਧੰਨਵਾਦ ਹਾਂ ਜੀ। ਸਾਡੇ NRI unit ਹੈ ਜੀ, ਇਟਲੀ ਤੋਂ ਚੱਲ ਰਹੀ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਨਾਮ ਤੇ, ਉਹਨਾਂ ਦਾ ਕਾਫੀ ਵੱਡਾ ਸਹਿਯੋਗ ਹੈ ਜੀ।
ਸਾਨੂੰ ਅੱਜ ਬੜੀ ਖੁਸ਼ੀ ਹੋਈ ਕਿ ਸਾਡੇ ਇਲਾਕੇ ਦੇ ਮਾਣ, ਬੜੇ ਵੈਲ ਨੋਨ ਪਹਿਲਵਾਨ HARMESH PAHALWAN ਜੀ ਸਾਡੇ ਇਸ ਅਜ਼ਾਦ ਰੰਗ ਮੰਚ ਦੇ ਨਾਟਕ ਵਿਹੜੇ ਵਿੱਚ ਆਏ। ਸਾਡੇ ਉਡੀਕਾਂ ਪ੍ਰੋਗਰਾਮ ਵਿੱਚ ਉਹਨਾਂ ਨੇ ਜਿਹੜੀ ਡੁੱਬ ਰਹੀ ਪਹਿਲਵਾਨੀ ਬਾਰੇ ਬਹੁਤ ਖੁੱਲ੍ਹ ਕੇ ਗੱਲਾਂ ਕੀਤੀਆਂ ਤੇ ਮੈਂ ਚਾਹਾਂਗੀ ਕਿ ਆਉਣ ਵਾਲੀ ਪੀੜ੍ਹੀ ਲਈ ਇਹ ਨਿਆਮਤ ਗੱਲਾਂ ਹੋਣਗੀਆਂ ਜਿਹੜੀਆਂ ਇਹਨਾਂ ਨੇ ਸਾਡੇ ਨਾਲ ਸਾਂਝੀਆਂ ਕੀਤੀਆਂ। ਸੋ ਬਹੁਤ ਬਹੁਤ ਸ਼ੁਕਰੀਆ, ਸ਼ੱਬਾ ਖੈਰ।
ਉਡੀਕਾਂ, ਉਡੀਕਾਂ, ਉਡੀਕਾਂ ਤੇਰੇ ਆਉਣ ਦੀਆਂ, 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 ਉਡੀਕਾਂ, ਉਡੀਕਾਂ ਤੇਰੇ ਆਉਣ ਦੀਆਂ, ਉਡੀਕਾਂ, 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 ਉਡੀਕਾਂ ਤੇਰੇ ਆਉਣ ਦੀਆਂ, ਉਡੀਕਾਂ, ਉਡੀਕਾਂ, ਉਡੀਕਾਂ ਤੇਰੇ ਆਉਣ ਦੀਆਂ, ਉਡੀਕਾਂ, ਉਡੀਕਾਂ।